ਯਾਰ ਇਹ ਐਸਾ ਪ੍ਰੋਡਕਟ ਆ, ਇਹ ਇਸ ਪ੍ਰੋਡਕਟ ਨੇ ਕ੍ਰਾਂਤੀ ਲੈ ਕੇ ਆਉਣੀ ਆ, ਕ੍ਰਾਂਤੀ।
ਜੀ ਸਰ।
ਅੱਜ ਰੇਨਾਟਸ ਵੈਲਨੈਸ ਨੂੰ ਆਪਾਂ ਨੂੰ ਕਰਦੇ ਪ੍ਰਮੋਟ 5 ਸਾਲ ਹੋ ਗਏ। 5 ਸਾਲਾਂ ਦੇ ਵਿੱਚ ਜਿੱਦਾਂ ਅਸੀਂ ਰੇਨਾਟਸ ਵੈਲਨੈਸ ਨਾਲ, ਰੇਨਾਟਸ ਨੋਵਾ ਨਾਲ ਲੋਕਾਂ ਦੀਆਂ ਬਿਮਾਰੀਆਂ ਨੂੰ ਠੀਕ ਕੀਤਾ,
ਯੈਸ,
ਜੀ।
ਕਿਸੇ ਦਾ ਸ਼ੂਗਰ, ਕਿਸੇ ਦਾ ਕੈਂਸਰ, ਕਿਸੇ ਦਾ ਲੀਵਰ ਦੀ ਪ੍ਰੋਬਲਮ, ਕਿੱਡੀ ਕ੍ਰਾਂਤੀ ਆਈ ਆ ਯਾਰ ਆਪਣੇ ਆਰਗੈਨਿਕ ਜਦੋਂ ਆਪਾਂ ਫੂਡ ਦਿੱਤਾ ਲੋਕਾਂ ਨੂੰ, ਹਨਾ, ਕਿੰਨੀ ਕਿੰਨੀ ਰਿਸਪੈਕਟ ਬਣ ਗਈ ਸੱਗੂ ਸਾਹਿਬ, ਲੋਕ ਡਾਕਟਰ ਕਹਿ ਕੇ ਬੁਲਾਉਂਦੇ ਆ, ਹਨਾ।
ਠੀਕ।
ਬਲੈਸਿੰਗਸ ਬਹੁਤ ਮਿਲਦੀਆਂ।
ਕੋਈ ਇਦਾਂ ਥੋੜੀ ਕਹਿੰਦਾ ਕਿ ਨੈਟਵਰਕਿੰਗ ਕਰਦੇ ਹੋ ਤੁਸੀਂ,
ਜੀ
ਬਿਲਕੁਲ,
ਹਨਾ।
ਬਿਲਕੁਲ।
ਲੋਕੀ ਕਹਿੰਦੇ ਯਾਰ ਇਹ ਇੱਕ ਡਾਕਟਰ ਵਾਲਾ ਕੰਮ ਆ, ਬਲੇਸਿੰਗਸ, ਹਨਾ, ਪੈਸੇ ਮਿਲਦੇ ਆ, ਪੈਸਾ ਬਣਦਾ, ਬਲੇਸਿੰਗਸ ਮਿਲਦੀਆਂ ਨੇ, ਰਿਲੇਸ਼ਨ ਬਿਲਡ ਹੁੰਦੇ ਆ।
ਜੀ। ਬਿਲਕੁਲ ਸਰ।
ਸੋ ਇਹ ਕੰਮ ਵੀ ਜਿੱਦਾਂ ਰੇਨਾਟਸ ਨੋਵਾ ਨੇ ਕੰਮ ਕੀਤਾ ਨਾ, ਇਹ ਵੀ ਬਾਈ ਜੀ ਉਦਾਂ ਹੀ ਕੰਮ ਕਰੂਗਾ, ਕਿਉਂਕਿ ਇਹ ਰੇਨਾਟਸ ਨੋਵਾ ਨੇ ਸਾਡੀ ਬਾਡੀ ਨੂੰ ਸਵਾਰਿਆ, ਇਹ
ਡੈਫੀਨਿਟਲੀ, ਯੈਸ,
ਹਾਂਜੀ।
ਸਾਡੀ ਸੋਲ ਨੂੰ ਸਵਾਰੂਗਾ, ਇਹ ਸਾਡੀ ਜ਼ਮੀਨ ਨੂੰ ਸਵਾਰੂਗਾ,
ਯੈਸ,
ਬਿਲਕੁਲ ਸਰ।
ਜ਼ਮੀਨ ਦੇ ਵਿੱਚ ਜਿਹੜੇ ਤੱਤ ਖਤਮ ਹੋ ਗਏ ਉਹਨਾਂ ਨੂੰ ਪੂਰਾ ਕਰੂਗਾ, ਜਿਹੜਾ ਰੇਹ ਸਪਰੇਅ ਨੇ ਜ਼ਮੀਨਾਂ ਉਪਜਾਊ ਸ਼ਕਤੀ ਖਤਮ ਕਰਤੀ ਉਹਨੂੰ ਸੈੱਟ ਕਰੂਗਾ। ਬਾਈ ਜੀ ਇਹ ਪ੍ਰੋਡਕਟ ਰੇਨਾਟਸ ਨੋਵਾ ਤੋਂ ਵੀ ਵੱਡੀ ਕ੍ਰਾਂਤੀ ਲੈ ਕੇ ਆ ਰਿਹਾ।
ਯੈਸ,
1.5 ਮਹੀਨਾ ਹੋਇਆ ਲਾਂਚ ਹੋਇਆ ਨੂੰ,
ਬਿਲਕੁਲ ਸਰ।
ਬਿਲਕੁਲ ਜੀ,
ਔਰ 1.5 ਮਹੀਨੇ ਦੇ ਵਿੱਚ ਡਿਮਾਂਡ ਨਹੀਂ ਪੂਰੀ ਹੋ ਰਹੀ। ਰਿਜ਼ਲਟ ਦੇ ਵੀਡੀਓਜ਼ ਲੋਕੀ ਕਿਸਾਨ ਖੁਦ ਵੀਡੀਓ ਬਣਾ ਬਣਾ ਕੇ ਪ੍ਰਮੋਟ ਕਰ ਰਹੇ ਨੇ ਯਾਰ ਕਿ ਆਹ ਸਾਡਾ 15 ਦਿਨਾਂ ਬਾਅਦ ਸਾਡੀ ਫਸਲ ਡਬਲ ਹੋ ਗਈ। ਇਹਨੇ ਹੋਰ ਕ੍ਰਾਂਤੀ ਲੈ ਕੇ ਆਉਣੀ ਹੈ ਇਸ ਪ੍ਰੋਡਕਟ ਨੇ। ਅੱਛਾ, ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਅੱਜ ਕਿਸਾਨ ਭਰਾ ਜਿੰਨੇ ਨੇ, ਤੁਸੀਂ ਵੀ ਖੇਤੀ ਕੀਤੀ ਆ, ਮੈਂ ਵੀ ਖੇਤੀ ਕੀਤੀ ਆ, ਬਾਈ ਜੀ ਖੇਤੀ ਦੇ ਵਿੱਚ ਕੱਖ ਨਹੀਂ ਬਚਦਾ, ਟਾਈਮ ਪਾਸ ਨਹੀਂ ਹੁੰਦਾ। ਜਦੋਂ ਅਸੀਂ ਖੇਤੀ ਕਰਦੇ ਸੀ ਬਿਜਲੀ ਦੇ ਬਿੱਲ ਨਹੀਂ ਭਰ ਹੁੰਦੇ ਸੀ ਸਾਡੇ ਤੋਂ ਘਰ ਦੇ, ਠੀਕ ਆ,
ਬਿਲਕੁਲ ਬਿਲਕੁਲ
ਜੀ ਸਰ।
ਲੋਕਾਂ ਤੋਂ ਬੱਚਿਆਂ ਦੀਆਂ ਫੀਸਾਂ ਨਹੀਂ ਭਰ ਹੁੰਦੀਆਂ, ਖੂਹ ਦੀ ਮਿੱਟੀ ਖੂਹ ਨੂੰ ਲੱਗਣ ਵਾਲਾ ਕੰਮ ਹੋ ਜਾਂਦਾ, ਸਾਰੇ ਕੰਮ ਲੋਕੀ ਦਿਹਾੜੀਆਂ ਤੇ ਕਰਾਉਂਦੇ ਆ, ਮਸ਼ੀਨਰੀਆਂ ਹੋ ਗਈਆਂ, ਖੁਦ ਬੰਦੇ ਕੰਮ ਨਹੀਂ ਕਰਦੇ ਆ, ਬਹੁਤ ਔਖਾ ਆ। ਇੱਥੇ ਕਿਸਾਨ, ਮੈਨੂੰ ਇਹ ਦੱਸੋ ਕਿਹੜੇ ਕਿਸਾਨ ਨੂੰ ਰੇਹਾਂ ਸਪਰੇਹਾਂ ਕਰਕੇ ਪੈਸਾ ਆਇਆ? ਆਪਣਾ ਪੀਜੀਪੀ ਲੋਕ ਯੂਜ਼ ਕਰਨਗੇ, ਇੱਕ ਤਾਂ ਆਰਗੈਨਿਕ ਖੇਤੀ ਹੋਊਗੀ, ਖਰਚਾ ਘੱਟ ਹੋਊਗਾ, ਫਸਲ ਵੱਧ ਨਿਕਲੂਗੀ, ਔਰ ਕਿਸਾਨ ਜਿੰਨੇ ਯੂਜ਼ ਕਰਕੇ ਰਿਜ਼ਲਟ ਲੈ ਕੇ ਅੱਗੇ ਪ੍ਰਮੋਟ ਕਰਨਗੇ ਬਾਈ ਜੀ ਪੈਸਾ ਕਮਾਉਣਗੇ।
ਹੂੰ। ਬਿਲਕੁਲ। ਪੈਸਾ ਵੀ ਕਮਾਉਣਗੇ।
ਬਿਲਕੁਲ
ਦੱਸੋ ਇਹੋ ਜਿਹਾ ਕੰਮ ਕਿੱਥੇ ਮਿਲਦਾ?
ਆਈ ਨਹੀਂ ਸਰ।
ਅੱਜ ਤੁਹਾਡੇ ਸਰਕਲ 'ਚ ਜਿੰਨੇ ਕਿਸਾਨ ਨੇ ਯਾਰ ਗੱਡ ਕੇ ਪ੍ਰਮੋਟ ਕਰੋ ਬਾਈ, ਨਾਲੇ ਪੈਸਾ ਕਮਾਉਣਗੇ, ਨਾਲੇ ਲੋਕਾਂ ਦੇ ਰਿਲੇਸ਼ਨ ਬਿਲਡ ਹੋਣਗੇ, ਨਾਲੇ ਆਰਗੈਨਿਕ ਖੇਤੀ ਹੋਊਗੀ। ਕਿੱਡੀ ਵੱਡੀ ਸਮਾਜ ਨੂੰ ਸੇਧ ਆ ਤੇ ਕਿੱਡਾ ਵੱਡਾ ਬੈਨੀਫਿਟ ਆ ਯਾਰ।
ਬਿਲਕੁਲ ਸਰ, ਬਿਲਕੁਲ
ਬਿਲਕੁਲ ਸਰ।
ਫਿਰ ਅੱਜ ਅਸੀਂ ਪ੍ਰਾਊਡ ਕਰ ਸਕਦੇ ਹਾਂ ਕਿ ਸਾਨੂੰ ਕੰਪਨੀ ਨੇ ਐਡੇ ਐਡੀਆਂ ਤਕੜੇ ਪ੍ਰੋਡਕਟ ਬਣਾ ਕੇ ਦਿੱਤੇ ਆ, ਅਸੀਂ ਸੀਨਾ ਠੋਕ ਠੋਕ ਕੇ ਪ੍ਰੋਡਕਟ ਨੂੰ ਅਸੀਂ ਪ੍ਰਮੋਟ ਕਰ ਸਕਦੇ ਹਾਂ।
ਬਿਲਕੁਲ,
ਬਿਲਕੁਲ ਸਰ।
ਕਰਨੇ ਚਾਹੀਦੇ ਆ, ਜਾਣਾ ਚਾਹੀਦਾ ਵੱਧ ਤੋਂ ਵੱਧ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾਣਾ ਚਾਹੀਦਾ ਸਾਨੂੰ, ਜਾ ਕੇ ਇੱਕ ਵਾਰੀ ਟੈਸਟੀਮੋਨੀਅਮ ਦੇ ਕੇ ਜਿੰਨਾ ਮਰਜ਼ੀ ਵੱਡਾ ਕੰਮ ਕਰ ਲਓ,
ਬਿਲਕੁਲ ਸਰ। ਜੀ।
ਯੈਸ,
ਬਸ ਨਿਕਲਣਾ ਪੈਣਾ ਮਾਰਕੀਟ ਦੇ ਵਿੱਚ। ਆਹ
ਬਿਲਕੁਲ
ਹਾਂ।
ਮਾਰਕੀਟ ਵੇਟ ਕਰ ਰਹੀ ਆ, ਬਹੁਤ ਵੱਡਾ ਕੰਮ ਹੋਣਾ ਆ, ਕ੍ਰਾਂਤੀ ਆਉਣੀ ਆ, ਕ੍ਰਾਂਤੀ ਬਿਜ਼ਨਸ ਦੇ ਵਿੱਚ।
ਬਿਲਕੁਲ,
ਜਿੰਨਾ ਕੰਮ 5 ਸਾਲ ਚ ਕੀਤਾ, ਮੈਨੂੰ ਲੱਗਦਾ 2025 ਚ ਉਹ ਤੋਂ ਡਬਲ ਕਰ ਦੇਣਾ ਇੱਕ ਸਾਲ ਦੇ ਵਿੱਚ, ਇਹ ਇਹਨਾਂ ਪ੍ਰੋਡਕਟਾਂ ਦੀ ਬਦੌਲਤ।
ਬਿਲਕੁਲ ਸਰ।
ਯੈਸ,
ਬਹੁਤ ਵੱਡਾ ਕੰਮ ਹੋਣਾ ਸਰ।
ਬਹੁਤ ਵੱਡਾ ਕੰਮ ਹੋਣਾ, ਬਹੁਤ ਵੱਡਾ। ਸੋ ਮੈਂ ਤਾਂ ਬਹੁਤ ਐਕਸਾਈਟਡ ਹਾਂ, ਬਹੁਤ ਜ਼ਿਆਦਾ।
thank you.
Thank you sir.
Thank you.